ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਛੇ ਦੇ ਵਿੱਚ ਬਈ ਤਿੰਨ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚ ਬਣਾਉਣ ਲੱਗਿਆ ਬਈ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਈ?
ਨੇੜੇ ਤੇ ਰਾਮਪੁਰਾ ਫੂਲ ਹੈਗਾ ਜੀ, ਇੱਧਰ ਸਲਾਦਪੁਰਾ ਫੂਲ ਤੇ ਇੱਧਰ ਭਗਤਾ ਭਾਈ ਕਰਾਏ ਨੇ, ਤਿੰਨਾਂ ਦੇ ਵਿਚਾਲੇ ਜਾਂਦਾ ਜੀ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਠੀਕ ਹੈ ਜੀ।
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜ ਦੇਣਾ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਹੀ ਸੂਈ ਹੈ ਬਾਈ ਜੀ, ਪਹਿਲਾ ਸੂਆ।
ਕਦੋਂ ਸੂਈ ਹੈ ਬਾਈ?
ਇਹ ਕੱਲ ਦੁਪਹਿਰੇ ਹੀ ਸੂਈ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਬੱਚਾ ਕੀ ਦੇਤਾ ਜੀ?
ਇਹਨੇ ਬੱਚੇ ਨੂੰ ਜਨਮ ਦਿੱਤਾ ਜੀ।
ਬੱਚਾ ਦੇਤਾ।
ਹਾਂਜੀ।
ਆਰਡਰ ਬੜਾ ਕਮਾਲ ਹਨਾ, ਬਹੁਤ ਸੋਹਣਾ ਆਰਡਰ ਬਾਈ।
ਹਾਂਜੀ, ਬਹੁਤ ਸੀਲ ਠੰਡੀ ਤੇ ਬਹੁਤ ਸਾਫ ਸੁਥਰੀ ਬੈੜ ਹੈ ਜੀ।
ਲੈ ਫਿਟਿੰਗ ਵਾਲਾ ਲੇਵਾ ਤੇ ਨਾੜਾ ਨੂੜਾ ਚੈੱਕ ਕਰੋ, ਕੱਲਾ ਕੱਲਾ ਥਣ।
ਦੇਖੋ ਜੀ,
ਲੈ ਚਵਾਈ ਚੁਵਾਈ ਕਿਵੇਂ ਆ ਬਾਈ?
ਮੈਂ ਕਿਹਾ ਜੀ ਇੱਕ ਨੰਬਰ ਚੋਣ ਚਾਣ ਬਾਹਲਾ ਸੋਹਣਾ, ਬਾਕੀ ਠੰਡੀ ਬਹੁਤ ਜ਼ਿਆਦਾ ਜੀ ਬੈੜ, ਜਿਵੇਂ ਪਲੂਣਾ ਕੋਈ ਔਲ ਸ਼ੋਲ ਵਾਲਾ ਕੰਮ ਨਹੀਂਗਾ।
ਠੀਕ ਆ ਬਾਈ। ਹੂੰ ਕੱਦ ਬਰੀਡ ਫੁੱਲ ਸੂਈ ਸਵਾਈ ਬਾਈ। ਤੇ ਜੇਰ ਜੂਰ ਓਕੇ ਆ ਬਾਈ ਸਾਰੀਆਂ?
ਹਾਂਜੀ ਹਾਂ, ਜੇ ਜੂ ਰੋਕੇ ਜੀ।
ਠੀਕ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਆ?
ਬਾਈ ਜੀ ਦੇਖੋ, ਆਪਾਂ ਨੂੰ ਅਠਾਰਾਂ ਵੀਹ ਲੀਟਰ ਦੀ ਉਮੀਦ ਆ, ਪਰ ਲੈਣੀ ਬੰਦੇ ਨੇ ਆਪਦੀ ਸਮਝ ਨਾਲ ਆ ਗਈ।
ਸਹੀ ਆ ਬਾਈ।
ਹਾਂ, ਕਿ ਪਲੂਣ ਬੈੜ ਆ ਜੀ, ਹੁਣ ਸੇਵਾ ਸੰਭਾਲਣਾ ਜਿਹੇ ਜਿਹੀ ਬੰਦੇ ਦੀ ਹੋਣੀ ਉਹੋ ਜਿਹਾ ਦੁੱਧ ਦੇਣਾ, ਪਰ ਬੈੜ ਪੂਰੀ ਨਸਲ ਵਾਲੀ ਤੇ ਪੂਰੀਆਂ ਬਰੀਕਾਂ ਵਾਲੀ ਬੈੜ ਆ ਜੀ।
ਹੂੰ ਓਕੇ। ਹੂੰ ਸਹੀ ਗੱਲ ਆ ਬਾਈ।
ਤੇ ਸੀਲ ਠੰਡੀ ਦਾ ਹਾਂ, ਜਾਣੀ ਆਪਾਂ ਨੂੰ ਤਾਂ ਵੀਹ ਲੀਟਰ ਦੀ ਉਮੀਦ ਆ ਬਾਈ ਜੀ, ਬਾਕੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਚੀਜ਼।
ਜਾਤ ਬਰੀਡ ਕਰਨੀ ਕੋਈ ਘਾਟ ਨਹੀਂ। ਓਕੇ ਜੀ। ਸਹੀ ਆ ਬਾਈ, ਸਹੀ ਆ।
ਹਾਂਜੀ, ਕਿਉਂ ਆਪ- ਜੋ ਆਪਾਂ ਨੂੰ ਉਮੀਦ ਆ ਆਪਾਂ ਉਹ ਦੱਸਣੀ ਆ ਵੀ ਆਪਾਂ ਇਹ ਤੋਂ ਕਿੰਨਾ ਲੈ ਸਕਦੇ ਹਾਂ, ਬਾਕੀ ਉਹ ਅਗਲਾ ਨੇ ਮੂਹਰਲਾ ਦੇਖਣਾ ਆਪਦੀ ਸੇਵਾ।
ਹੂੰ ਓਕੇ ਜੀ। ਸਹੀ ਆ ਬਾਈ। ਪ੍ਰਿੰਟ ਬਰੀਡ ਕੱਦ ਥਣ ਲੇਵਾ ਇੱਕ ਨੰਬਰ ਆ ਬਾਈ। ਸੂਈ ਸਵਾਈ ਆ। ਤੋਰਾ ਦੇਖੋ ਕਮਾਲ ਆ ਬਾਈ, ਕਿਆ ਬਾਤ।
ਹਾਂ ਪੁੱਤ, ਬਾਹਲੀ ਸਾਫ਼ ਹੈ ਜੀ ਬਰੀਕਾਂ ਵਾਲੀ ਬੈੜ।
ਸਹੀ ਗੱਲ ਆ ਬਾਈ। ਬਰੀਕੀ ਚ ਫੁੱਲ ਆ, ਸਾਫ ਸੁਥਰੀ ਵੈੜ ਆ। ਤੇ ਮੁੱਲ ਕੀ ਆ? ਜਾਇਜ਼ ਆ ਬਾਈ ਇਹਦਾ।
ਤੇ ਇਹ ਮੈਨੂੰ ਘਾਟੇ ਵਾਧੇ ਦਾ ਮੁੱਲ ਦੇਖੋ ਅੱਗੇ ਵੀ ਨਹੀਂ ਹੁੰਦਾ, ਅੱਜ ਵੀ ਆਪਣਾ ਉਹੀ ਹੈ ਵੀ ਮਤਲਬ ਬਾਹਲਾ ਵਾਧੇ ਘਾਟੇ ਵਾਲੇ ਨਹੀਂ ਮੰਗਣ ਤਾਂ ਭਾਵੇਂ ਪਚੱਤਰ ਮੰਗ ਲਈਏ, ਅੱਸੀ ਮੰਗ ਲਏ, ਭਾਵੇਂ ਪਚਾਸੀ ਮੰਗ ਲਓ, ਇਹੀ ਦਾ ਕੋਈ ਚੱਕਰ ਨਹੀਂ, ਬੈੜ ਹੀ ਨਹੀਂ ਚੰਗੀ ਆ।
ਸਹੀ ਆ ਬਾਈ। ਹਾਂਜੀ।
ਪਰ ਆਪਾਂ ਸਤਾਹਠ ਹਜ਼ਾਰ ਦੀ ਬੈੜ ਦੇਵਾਂਗੇ ਜੀ।
ਸਤਾਹਠ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ ਬਾਈ।
ਹਾਂਜੀ, ਸੀਲ ਠੰਡੀ ਬੇਸ਼ੱਕ ਬਿਨਾਂ ਬੱਚੋਂ ਬਹਿ ਜਾ, ਜਿਵੇਂ ਮਰਜ਼ੀ ਬੈਠੀ ਜੋ, ਨਾੜੀਆਂ ਨੂੜਾਂ ਦੇਖੋ ਜੀ ਬਰੀਕਾਂ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਕਹਿ ਕਿਆ ਬਾਤ ਆ ਬਾਈ। ਵੱਡੀ ਨਾੜ ਦੁੱਧ ਵਾਲੀ ਤੇ ਚਾਰੇ ਥਣ ਗੁਲਾਬੀ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ, ਸਫਾਈ ਤਾਂ ਬਾਹਲੀ ਹੈ ਜੀ ਬੈੜ ਤੇ, ਲੇਵਾ ਹੀ ਬਹੁਤ ਲੱਗੇ ਜੀ ਬੈੜ ਨੂੰ, ਦੁੱਧ ਪਾਊਗੀ ਜੇ ਮਤਲਬ ਜੇ ਬੰਦਾ ਸਾਂਭੋ ਕਰੂ ਤਾਂ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਵੀ ਮਾਰ ਕੇ ਰੱਖਾਂ। ਸਹੀ ਗੱਲ ਆ ਬਾਈ। ਲੈ ਹੂੰ ਕਿਆ ਬਾਤ ਆ ਬਾਈ।
ਦੇਖੋ ਜੀ, ਬੜੀ ਸਾਫ ਸੁਥਰੀ ਵੱਛੀ ਹੈ ਜੀ।
ਹੂੰ ਬਹੁਤ ਸੋਹਣਾ ਅਡਰ ਆ ਬਾਈ, ਫਿਟਿੰਗ ਵਾਲਾ ਲੇਵਾ, ਕੱਦ, ਬਰੀਡ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਹਾਂਜੀ
ਬਾਕੀ ਧਾਰਾਂ ਮਾਰਦੇ ਨੇ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਕਿ ਨਹੀਂ ਬਾਈ?
ਹਾਂਜੀ। ਠੰਡੀ ਤਾਂ ਬਾਹਲੀ ਆ, ਔਲ ਵਾਲਾ ਕੰਮ ਕੋਈ ਨਹੀਂ।
ਹੂੰ ਬਾਕੀ ਚੋਣ ਵਗੈਰਾ ਦਿਖਾਵਾਂਗੇ, ਫੇਸ ਫੂਸ ਦੇਖੋ, ਬਿਊਟੀਫੁਲ ਆ ਕਰਮ ਵਾਲੀ ਤੇ। ਬਾਕੀ ਮੁੱਲ ਵੀ ਯਾਰ ਜਾਇਜ਼ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮਾੜਾ ਮੋਟਾ ਹੋ ਜਾਊਗਾ। ਮੁੱਲ ਪਹਿਲਾਂ ਹੀ ਬਾਈ ਖਿੱਚ ਕੇ ਜੇ ਰੱਖਦਾ ਹੁੰਦਾ।
ਵੱਛੀ ਤਾਂ ਅੱਜ ਵੀ ਅੱਸੀ ਹਜ਼ਾਰ ਦੀ ਹੈ ਜੀ, ਜੇ ਵੇਚਣ ਵਾਲਾ ਬੰਦਾ ਵੀ ਲੈ ਜਾਊ, ਰੱਖਣ ਵਾਲਾ ਜੋ ਮਰਜ਼ੀ ਲੈ ਜਾਵੇ।
ਹੂੰ ਸਹੀ ਗੱਲ, ਠੀਕ ਹੈ ਬਾਈ।
ਕਰੀ ਬੱਚਾ ਇੱਧਰ, ਵੱਛੀ ਦੇ ਬਾਹਲੀ ਸਾਫ ਸੁਥਰੀ ਵੱਛੀ ਹੈ ਜੀ।
ਹੂੰ ਬੰਨ ਦੇ ਵੀਰੇ ਬੱਚਾ ਵਾ। ਹੂੰ ਥਣ ਦਿਖਾਉਂਦੇ ਆ, ਪਸਮਾ ਕਰਕੇ ਕੱਢਿਆ ਕਰਮ ਵਾਲੀ ਨੇ।
ਹਾਂਜੀ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਕੀ ਚਵਾਈ ਦੇਖੋ ਲੈ, ਲੈ ਚੋਣ ਬੜਾ ਚੰਗਾ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਵਾਲੀ ਨੇ ਕੁਛ ਨਹੀਂ।
ਚੂਨ ਚਾਨ ਤਾਂ ਬੜਾ ਚੰਗਾ ਲੱਗਿਆ ਬੈੜ ਨੂੰ।
ਕਿਆ ਬਾਤ, ਚਵਾਈ ਬੜੀ ਚੰਗੀ ਹੈ ਨਾ।
ਹਾਂਜੀ, ਬੜਾ ਸੋਹਣਾ ਚੋਣ ਲੱਗੇ ਬੈੜ ਨੂੰ।
ਹੂੰ ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੀ ਚਵਾਈ। ਲੈ ਮਗਰਲੇ ਥਣਾਂ ਚੈੱਕ ਕਰ ਲੈ।
ਚਵਾਈ ਹੈ ਪੂਰੀ ਪੋਲੀ ਹੈ ਜੀ, ਐ ਨਹੀਂ ਗੱਲ ਕੋਈ, ਮੋਟੀ ਮੋਟੀ ਚਵਾਈ ਹੈ, ਪੋਲੀ ਪੋਲੀ।
ਹੂੰ ਸਹੀ ਗੱਲ ਆ ਬਈ। ਹੂੰ ਨਿਬੜਦੀ ਆ ਚਵਾਈ ਕਿ ਨਹੀਂ?
ਹਾਂਜੀ, ਹਲੇ ਤਾਂ ਮਾੜੀ ਮੋਟੀ ਭਲ ਭੁਲ ਜੀ ਹੈ।
ਸਹੀ ਹੈ ਬਾਈ। ਹੂੰ
ਠੰਡੀ ਤਾਂ ਬਾਹਲੀ ਹੈ ਜੀ, ਔਲ ਸੌਲ ਵਾਲਾ ਕੋਈ ਕੰਮ ਨਹੀਂ
ਇੱਕ ਨੰਬਰ ਚਵਾਈ ਤੇ ਲੇਵਾ ਦੇਖੋ, ਫਿਟਿੰਗ ਵਾਲਾ ਲੇਵਾ ਤੇ ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀਆਂ ਤੇ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਰੱਖਿਆ।
ਕੋਈ। ਹਾਂ, ਜਣੀ ਬਈ ਚ ਮੁੱਲ ਵੀ ਸੌਦੇਬਾਜ਼ੀ ਵਾਲੀ ਗੱਲ ਨਹੀਂ ਜੀ ਕੋਈ।
ਓਕੇ ਬਾਈ। ਹੂੰ
ਹਾਂ, ਠੰਡੀ ਇੰਨੀ ਕੋਈ ਹੱਥੀਂ ਚੋਣ ਵਾਲਾ ਲੈ ਜੇ, ਮਸ਼ੀਨ ਤੇ ਲਾਉਣ ਵਾਲਾ ਲੈ ਜੇ, ਇਹ ਗੱਲ ਨਹੀਂ ਵੀ ਮੰਨ ਲਓ ਵੀ ਆਪਾਂ ਨੂੰ ਕੋਈ ਦਿੱਕਤ ਆ ਜੂ ਕਿਸੇ ਗੱਲੋਂ ਵੀ।
ਠੀਕ ਆ। ਹੂੰ ਸਹੀ ਗੱਲ ਆ ਬਾਈ।
ਹਾਂਜੀ, ਭਾਂਡਾ ਦੇਖੋ ਜੀ।
ਲੈ ਫਿਟਿੰਗ ਦੇਖੋ, ਇੱਕ ਨੰਬਰ ਲੇਵਾ ਕਰਮ ਵਾਲੀ ਦਾ, ਕਿਆ ਬਾਤ ਆ। ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਪਲੂਣ ਹੀ ਸੂਈ ਹੈ ਬਾਈ ਜੀ, ਇਹ ਵੀ ਕੱਲ ਦੀ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ? ਬੱਚਾ ਕੀ ਦਿੱਤਾ?
ਇਹਨੂੰ ਵੀ ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ।
ਹਾਂਜੀ, ਇਹ ਇਹ ਜਣੀ
ਅਹ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਬਾਈ ਜੀ, ਇਹ ਐਰ ਸ਼ਹਿਰ ਬਰੀਡ ਚ ਆ ਗਈ।
ਓਕੇ
ਇਹਨਾਂ ਦੁੱਧ ਵੀ ਵੈਸੇ ਮੰਨ ਲਓ ਵੀ ਸੰਘਣਾ ਹੁੰਦਾ ਹਨਾ, ਮਤਲਬ ਗਰਮੀ ਗੁਰਮੀ ਨਹੀਂ ਮੰਨਦੀਆਂ।
ਸਹੀ ਹੈ ਬਾਈ। ਹੂੰ
ਨਹੀਂ ਆਪਾਂ ਨੂੰ ਇਹਦੀ ਮੰਨ ਲਓ ਪੰਦਰਾਂ ਸੋਲਾਂ ਲੀਟਰ ਦੀ ਬਾਈ ਜੀ ਉਮੀਦ ਹੈਗੀ, ਬਾਕੀ ਬੰਦੇ ਨੇ ਆਪ ਸਮਝਣਾ ਲੈਣੀ ਆਪਦੀ ਨਾ, ਜਿਹੜੀ ਆਪਾਂ ਨੂੰ ਉਮੀਦ ਹੈ ਇਹਦੀ।
ਓਕੇ ਜੀ, ਸਹੀ ਹੈ ਬਾਈ। ਓਕੇ ਬਾਈ, ਥਣ ਇੱਕ ਨੰਬਰ ਆ ਬਾਈ।
ਹਾਂਜੀ, ਠੰਡੀ ਠੁੰਡੀ ਬਹੁਤ ਜ਼ਿਆਦਾ ਜੀ ਬੈੜੇ ਵੀ, ਕੋਈ ਇਹੋ ਜਿਹਾ ਗੱਲ।
ਚਵਾਈ ਚੁਈ ਕਿਵੇਂ ਬਾਈ? ਹੂੰ ਫੇਸ ਬੜਾ ਚੰਗਾ, ਕੱਦ, ਬਰੀਡ, ਪ੍ਰਿੰਟ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਜਿਵੇਂ ਪਲੂਣ ਠੰਡੀ ਬਹੁਤ ਆ ਨਾ।
ਹਾਂ, ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ। ਲੈ ਲਓ ਜੀ। ਹਾਂਜੀ ਹਾਂਜੀ, ਠੰਡੀ ਬਹੁਤ ਹੈ ਜੀ ਬੈੜ।
ਹੂੰ ਲੈ ਪਛਾਂ ਤੋਂ ਵੀ ਲੇਵਾ ਕੋਈ ਚੱਕਰ ਨਹੀਂ, ਦਿਖਾ ਦਾਂਗੇ। ਤੋਰ ਦੇ ਬਾਈ, ਮਾੜੀ ਤੋਰ ਹੀ ਦੇ।
ਹਰ ਉੱਤੇ।
ਐਰਸ਼ਾਇਰ ਬਰੀਡ ਆ ਬਾਈ, ਗਰਮੀ ਘੱਟ ਮੰਨੂ, ਫੈਟ ਚੰਗੀ ਆ ਉਹ ਕਰਮ ਵਾਲੀ ਦੀ, ਫੇਸ ਫੂਸ ਬੜਾ ਚੰਗਾ, ਪ੍ਰਿੰਟ ਵਾਲੀ ਵਹਿੜ ਆ ਬਾਈ। ਕੱਦ ਵੀ ਚੰਗਾ, ਕੋਈ ਛੋਟੀ ਨਹੀਂ ਕਿ ਨਹੀਂ?
ਹਾਂ, ਕੱਦ ਕੁੱਦ ਫੁੱਲ ਹੈ ਜੀ, ਛੋਟੀ ਨਾ ਮੰਨੇ, ਬਾਕੀ ਸੋਹਣੀ ਸੁਨੱਖੀ ਹੈ ਬੈੜ ਪੂਰੀ, ਸਨੱਖ ਪੁਣਾ ਬਹੁਤ ਆ ਜੀ ਬੈੜ ਚ।
ਹੂੰ ਛੋਟੀ ਨਹੀਂ ਹੈਗੀ, ਕੱਦ ਵੀ ਫੁੱਲ ਆ, ਫੇਸ ਬੋਦੀ ਬਾਦੀ ਪੂਰੀ ਸਹੀ ਗੱਲ ਆ। ਤੋਰਾ ਚੈੱਕ ਕਰੋ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਹਾਂ ਪੁੱਤ, ਮੈਂ ਪੂਰੀ,
ਬਾਕੀ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਕਿ ਨਹੀਂ ਬਾਈ?
ਹਾਂ ਪੂਰੀ ਲੰਬੀ ਲੰਜੀ ਹੈ ਜੀ ਬੈੜ।
ਹੂੰ ਮੁੱਲ ਕੀ ਆ ਬਾਈ ਜਾਇਜ਼ ਜ਼ਿਆਦਾ?
ਨਹੀਂ ਗੱਲ।
ਬਾਈ ਜੀ ਦੇ ਦਾਂ ਚੌਂਹਠ ਹਜ਼ਾਰ ਦੀ।
ਚੌਂਹਠ ਹਜ਼ਾਰ ਦੀ, ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਮਾਨ ਤਾਨ ਛੋੜ ਛੱਪੇ ਵਾਲਾ ਹੋ ਜੂ।
ਠੀਕ ਆ ਬਾਈ, ਚੌਂਹਠ ਹਜ਼ਾਰ ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ।
ਹਾਂਜੀ, ਯਾਨੀ ਇਹ ਗੱਲ ਨਹੀਂ ਵੀ ਇਹ ਵੀ ਪਹਿਲੇ ਨਾਲ ਵੀ ਐ ਕੋਈ ਲੱਤ ਛੜ ਵਾਲੀ ਹੋਊਗੀ ਨਾ, ਮਤਲਬ ਨਹੀਂ ਜੀ।
ਹੂੰ ਸਹੀ ਆ। ਲੈ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ ਫੀਟਿੰਗ ਵਾਲਾ ਲੇਵਾ, ਥਣ ਗੁਲਾਬੀ ਲੱਗਿਆ, ਕੱਲਾ ਕੱਲਾ ਥਣ।
ਦੇਖੋ ਜੀ, ਬੜਾ ਸੋਹਣਾ ਚੋਣ ਚਾਣ ਲੱਗੇ ਜੀ ਬੈਠ ਨੂੰ ਵੀ।
ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾ ਦੇ।
ਧਾਰਾ ਮਾਰ ਕੇ ਦਿਖਾ ਨਹੀਂ ਜੀ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਠੰਡੀ ਸੀਲ ਕਰਮ ਵਾਲੀ ਫੁੱਲ ਆ ਗਈ।
ਠੰਡੀ ਤਾਂ ਬਾਹਲੀ ਹੈ ਜੀ ਬੈਠ, ਕੋਈ ਔਲ ਫੋਰ ਵਾਲਾ ਕੰਮ ਨਹੀਂ।
ਬਾਕੀ ਜਾਤ ਬਹੁਤ ਆ ਬਾਈ ਬੈਠ ਤੇ ਹਨਾ, ਫਰੰਟ ਫਰੰਟ ਪੂਰਾ ਚੰਗਾ ਕਰਮ ਵਾਲੀ ਦਾ, ਕੱਦ ਕਾਠ ਵਾਲੀ ਆ, ਵਧਣ ਵਾਲੀ ਚੀਜ਼।
ਹਾਂਜੀ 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 ਕਰੀ ਬੱਚਾ ਇੱਧਰ ਨਾ ਪੁੱਤ।
ਬਾਕੀ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾਣਾ, ਥਣ ਦਿਖਾਉਂਦੇ ਆ ਪਸਮਾ ਕਰਕੇ ਕੱਢਿਆ ਲੈ। ਤੇ ਨਾਲਾਂ ਨੂੜਾਂ ਦੇਖ ਨੀ ਬਈ।
ਹਾਂਜੀ ਹਾਂਜੀ, ਥਣ ਤਾਂ ਬੜਾ ਚੰਗਾ ਲੱਗਿਆ ਜੀ ਬੈਠ ਨੂੰ,
ਹੂੰ ਮਾਰ ਦੇ ਧਾਰਾਂ ਬਾਈ, ਕਿਆ ਬਾਤ। ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਬੜਾ ਸੋਹਣਾ ਚੋਣ ਲੱਗਿਆ ਜੀ।
ਕਿਆ ਬਾਤ, ਖੜਕਾ ਸੁਣਦਾ ਚਵਾਈ ਦਾ ਤਾਂ, ਇੱਕ ਨੰਬਰ ਚਵਾਈ ਆ ਬਾਈ, ਇੱਕ ਨੰਬਰ।
ਚੋਣ ਤਾਂ ਬੜਾ ਸੋਹਣਾ ਚੋਣ ਲੱਗੇ ਬੈਠ ਨੂੰ। ਬਾਕੀ ਪੈਰ ਤਾਂ ਹਲਾਉਣੇ ਨਹੀਂ ਜੀ, ਕੌਲ ਸ਼ੌਲ ਵਾਲਾ ਦਾ ਕੋਈ ਕੰਮ ਹੀ ਨਹੀਂ।
ਸਹੀ ਆ ਬਾਈ। ਹੂੰ ਸਹੀ ਆ, ਕਿਆ ਬਾਤ ਆ। ਇੱਕੋ ਜੀ ਚਵਾਈ ਆ ਚਾਰੇ ਥਣਾਂ ਦੀ। ਲੈ ਖੜਕਾ ਸੁਣਦਾ, ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖਿਓ ਦੁੱਧ ਬਾਈ। ਚੋਣ ਚਵਾ ਦਾ ਕਰਮ ਵਾਲੀ ਦਾ ਇੱਕ ਨੰਬਰ ਆ ਤੇ ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਚੋਣ ਚਾਣ ਇੱਕ ਨੰਬਰ ਹੈ ਜੀ।
ਲੈ ਕਿਆ ਬਾਤ ਆ, ਪਛਾਂ ਤੋਂ ਲੇਵਾ ਦੇਖੋ, ਫੀਡਿੰਗ ਚੈੱਕ ਕਰੋ ਲੇਵੇ ਦੀ ਨਹੀਂ ਬਾਈ।
ਸਫਾਈ ਤਾਂ ਬਾਹਲੀ ਹੈ ਜੀ ਬੈਠ ਤੇ, ਨੇੜੋਂ ਦਿਖਾਓ। ਦੇਖੋ ਜੀ, ਪੂਰੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਬੈਠ, ਪੂਰੀ ਫਿਟਿੰਗ ਵਾਲਾ ਲੇਵਾਗਾ।
ਹੂੰ ਸਹੀ ਗੱਲ ਆ ਬਾਈ।
ਹਾਂਜੀ, ਤਿੰਨ ਚਾਰ ਸੂਏ ਜਿਵੇਂ ਮਰਜ਼ੀ ਚੋਈ ਜਾਵੇ ਬੰਦਾ, ਕੋਈ ਦਿੱਕਤ ਨਹੀਂ।
ਅੱਗੇ ਬਈ ਤਿੰਨ ਨੰਬਰ, ਕਿਹੜਾ ਸੂਆ ਸੂਈ ਆ,
ਇਹ ਬਾਈ ਦੂਜਾ ਸੂਆ ਸੂਈ ਵੀ ਹੈ, ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਕਦੋਂ ਸੂਈ ਆ ਬਾਈ? ਬੱਚਾ ਕੀ ਆ ਮਗਰ?
ਬੱਚੀ ਹੈ ਜੀ ਮਗਰ।
ਬੱਚੀ ਆ ਬਾਈ।
ਹਾਂਜੀ
ਕਿੰਨਾ ਕੁ ਦੁੱਧ ਵੱਧ ਜਾਂ ਬੌਲਾ ਬਾਈ ਦੇ ਦੂਗੀ ਦੁੱਧ?
ਬਾਈ ਜੀ ਆਈ ਹੈ ਹਲੇ ਤਾਂ ਇਹ ਮੰਨ ਕੇ ਚੱਲੋ ਵੀ ਆਪਾਂ ਨੂੰ ਉਹਦੀ ਸੋਲਾਂ ਸਤਾਰਾਂ ਲੀਟਰ ਦੀ ਉਮੀਦ ਹੈਗੀ।
ਓਕੇ ਠੀਕ ਆ।
ਹਾਂਜੀ
ਤੇ ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਵੀ ਚੰਗੀ ਹੋ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਿਆ ਜੀ, ਬਹੁਤ ਸੋਹਣੀ ਬਾਈ ਹੈ ਜੀ।
ਠੀਕ ਹੈ ਜੀ। ਕੱਦ ਬਰੀਟ ਪ੍ਰਿੰਟ, ਬੱਚਾ ਮਗਰ ਬੱਚਾ ਹਨਾ ਬਾਈ, ਬੱਚੀ ਹੈਗੀ, ਬੱਚਾ ਬੱਚੀ ਆ, ਬੱਚੀ ਬਹੁਤ ਚੰਗੀ ਹੈ ਨਾ।
ਬੱਚੀ ਜੀ, ਬੱਚੀ ਇਹਦੇ ਮਗਰ ਬੱਚੀ ਹੈ ਜੀ। ਹਾਂਜੀ ਹਾਂਜੀ, ਬਾਕੀ ਬੈੜ ਵੀ ਆ ਪੂਰੀ ਹਲਿਆਈ ਕਰਕੇ ਥੋੜੀ ਡਰਦੀ ਹੈਗੀ, ਠੰਡੀ ਠੰਡੀ ਬਹੁਤ ਹੈ ਜੀ ਬੈੜ ਇਹਦੀ।
ਹੂੰ ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਠੀਕ ਆ। ਹੂੰ ਲੈ ਬਾਈ ਕਿਆ ਬਾਤ ਆ, ਲੇਵਾ ਬਹੁਤ ਚੰਗਾ, ਥੋੜਾ ਜਿਹਾ ਡਰਦੀ ਆ।
ਖੜ ਜਾ ਪੁੱਤ, ਖੜ ਜਾ, ਕੁਛ ਨਹੀਂ ਕਹਿੰਦੇ, ਇਹ ਹਲੇ ਡਰਦੀ ਹੈ ਥੋੜਾ ਜਿਹਾ, ਹੁਣੀ ਆਈ ਹੈ ਜੀ ਮਤਲਬ।
ਹੂੰ ਕੋਈ ਚੱਕਰ ਨਹੀਂ।
ਹਾਂਜੀ, ਖੜ ਜਾ ਪੁੱਤ, ਖੜ ਜਾ,
ਲੈ ਪਛਾਂ ਤੋਂ ਲੇਵਾ ਦੇਖੋ ਇੱਕ ਨੰਬਰ ਆ, ਤੋਰ ਦੋ ਬਾਈ। ਬਰੀਡ ਚੰਗੀ ਆ ਤੇ ਫੇਸ ਫੂਸ ਕਰਮ ਵਾਲੀ ਦਾ ਪੂਰਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ।
ਖੜ ਜਾ।
ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ ਆ। ਕੀ ਮੁੱਲ ਆ ਫਿਰ ਬਾਈ ਜਾਇਜ਼ ਜਾਇਜ਼?
ਬਾਈ ਜੀ ਇਹਦਾ ਵੀ ਚੌਂਹਠ ਹਜ਼ਾਰ ਰੁਪਇਆ।
ਚੌਂਹਠ ਹਜ਼ਾਰ ਮਾਨਤਾਨ ਹੋ ਜੂ।
ਹਾਂਜੀ,
ਚੌਂਹਠ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਬੈੜ ਚੰਗੀ ਆ, ਉੱਤੋਂ ਪੱਧਰ ਆ ਗਈ, ਪ੍ਰਿੰਟ ਥਣ, ਥਣ ਬਹੁਤ ਚੰਗਾ ਬਾਈ।
ਬਾਕੀ ਚੋਣ ਚਾਣ ਤਾਂ ਬੜਾ ਚੰਗਾ ਲੱਗਿਆ ਜੀ ਬੈੜ ਨੂੰ।
ਠੀਕ ਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਤੇ ਲਿਓ, ਕਿ ਨਹੀਂ ਬਾਈ?
ਹਾਂ, ਚੋਣ ਚਾਣ ਬਹੁਤ ਸੋਹਣਾ, ਜਿਵੇਂ ਮਰਜ਼ੀ ਕੋਈ ਚੋਈ ਜਾਵੇ, ਕੋਈ ਦਿੱਕਤ ਨਹੀਂ।
ਹੂੰ ਇੱਕ ਨੰਬਰ ਥਣ ਲੱਗਿਆ ਵਾ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ। ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬੱਚਾ ਵੀ ਕਰਮ ਵਾਲੀ ਨੇ ਬੱਚੀ ਦਿੱਤੀ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਬਾਕੀ ਚਵਾਈ ਦਿਖਾਵਾਂਗੇ। ਥਣ ਬਹੁਤ ਚੰਗਾ ਲੱਗਿਆ ਕਿ ਨਹੀਂ ਬਾਈ?
ਚੋਣ ਚਾਣ ਤੇ ਥਣ ਥੁਣ ਬੜਾ ਚੰਗਾ ਲੱਗਿਆ। ਕਰੀ ਬੱਚੀ ਇੱਧਰ ਆਹ ਨੇੜੋਂ ਦਿਖਾ ਦਿਓ ਜੀ ਥਣ ਥੁਣ ਇੱਧਰੋਂ।
ਹੂੰ ਬੰਨ ਦੇ ਵੀਰੇ ਬੱਚਾ ਬਾਈ। ਲੈ ਥਣ ਦੇਖੋ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਾਕੀ ਚੋਣ ਦੇਖੋ ਕਰਮਾਂ ਵਾਲੀ ਦਾ। ਕਿਆ ਬਾਤ ਹੈ, ਚਵਾਈ ਬੜੀ ਚੰਗੀ ਹੈ ਨਾ ਬਈ।
ਬੜਾ ਸੋਹਣਾ ਚੋਣ ਲੱਗੀ ਬੈੜ ਨੂੰ।
ਹੂੰ, ਖੜਕਾ ਸੁਣਦਾ ਚਵਾਈ ਦਾ, ਜਿਵੇਂ ਮਰਜ਼ੀ ਕੋਈ ਚੱਲ ਲੈ। ਕਿਆ ਬਾਤ ਹੈ ਬਈ।
ਕਰ ਦੋ
ਹੂੰ, ਲੈ ਕਿਆ ਬਾਤ ਹੈ, ਇੱਕ ਨੰਬਰ ਚਵਾਈ ਹੈ, ਮੋਟਾ ਮੋਟਾ ਚੋਣ ਲੱਗਿਆ।
ਅਮਾ ਗਲੇ ਥਾਂ ਚੈੱਕ ਕਰੋ ਜੀ।
ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਬਈ, ਕਿਆ ਬਾਤ ਹੈ। ਤੇ ਮੁੱਲ ਵੀ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਚਵਾਈ ਜੀ ਤਾਂ ਬਾਹਲੀ ਸੋਹਣੀ ਹੈ ਜੀ, ਨਾ ਪੈਰ ਹਿਲਾਵੇ,
ਹੂੰ, ਸਹੀ ਗੱਲ।
ਪੂਰੀ ਠੰਡੀ ਆ।
ਤੇ ਲੇਵਾ ਦੇਖੋ ਪਛਾਣ ਤੋਂ, ਬਹੁਤ ਸੋਹਣਾ ਆਰਡਰ, ਕਿਆ ਬਾਤ ਆ ਬਈ। ਤੇ ਮੁੱਲ ਵੀ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਅੱਗੇ ਬਈ ਚਾਰ ਨੰਬਰ, ਕਿਹੜਾ ਸੂਆ ਜੀ?
ਬਾਈ ਜੀ ਇਹ ਪਲੂਣ ਆ ਬੱਚੀ, ਮੰਨ ਕੇ ਲਓ ਅੱਠ ਦਸ ਦਿਨ ਦੀ ਕੱਚੀ, ਦੋ ਦੰਦ ਆ ਮੂੰਹੋਂ।
ਦੋ ਦੰਦ, ਪਹਿਲਾ ਸੂਆ, ਅੱਠ ਤੋਂ ਦਸ ਦਿਨ ਲਊ।
ਹਾਂ ਹਾਂ, ਅੱਠ ਤੋਂ ਦਸ ਦਿਨ ਲੈਂਦੀ ਆ ਬੱਚੀ, ਸੀਲ ਠੰਡੀ ਤੇ ਬਰੀਕਾਂ, ਮਤਲਬ ਕੋਈ ਅੰਤ ਨਹੀਂ ਬੈਠਦਾ।
ਠੀਕ ਆ। ਹੂੰ, ਠੀਕ ਆ। ਹੂੰ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਨਾ, ਕੱਚੀ ਕੱਚੀ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ ਤਿਆਰ ਕਰ ਰਹੇ ਤੇ ਬਰੀਡ ਇੱਕ ਨੇ।
ਹਾਂਜੀ ਹਾਂਜੀ, ਬਾਹਲੀ ਸਾਫ਼ ਆ ਜੀ ਬੱਚੀ। ਹਾਂਜੀ, ਠੰਡੇ ਠੁੰਡੀ ਦਾ ਕੋਈ ਅੰਤ ਨਹੀਂ ਜੀ, ਦੇਖੋ
ਲੈ ਬਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਠੰਡੀ ਬਾਹਲੀ ਆ। ਦੋ ਦੰਦ ਬੰਦਾ ਚੈੱਕ ਕਰਕੇ ਲੈ ਕੇ ਜਾਵੇ, ਕੱਲੀ ਕਹਿਣ ਦੀ ਨਹੀਂ ਗੱਲ ਜੀ।
ਕਿਆ ਬਾਤ। ਓਕੇ ਬਾਈ।
ਹਾਂ, ਬੰਦਾ ਵੇਖ ਕੇ ਲੈ ਕੇ ਜਾਵੇ ਉਮਰ।
ਹੂੰ, ਬਰੀਡ ਬਹੁਤ ਆ ਬੈੜ ਤੇ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਨੇੜੇ ਜਾ ਕੇ ਲੇਵਾ ਇਹਨੇ ਬਹੁਤ ਸੋਹਣਾ ਤਿਆਰ ਕਰਨਾ।
ਹਾਂ, ਸਾਰੀ ਹਲੇ ਪੱਚੀ ਛੱਬੀ ਮਹੀਨਿਆਂ ਦੀ ਬੱਚੀ ਹੈ ਜੀ ਹਲੇ।
ਓਕੇ ਬਾਈ। ਹੂੰ, ਬਿਊਟੀ ਵੀ ਇੱਕ ਨੰਬਰ ਆ ਕਰਨੀ ਵਾਲੀ।
ਚੱਲ ਪੁੱਤ, ਨਸਲ ਬਰੀਡ ਫੁੱਲ ਹੈ ਜੀ ਬੱਚੀ ਦੇ।
ਕਿਆ ਬਾਤ ਹੈ, ਸਹੀ ਆ ਬਾਈ। ਕੀ ਮੁੱਲ ਆ ਬਾਈ ਫਿਰ ਕੱਚੀ ਕੱਚੀ ਦਾ?
ਬਾਈ ਜੀ ਕੱਚੀ ਕੱਚੀ ਅੱਜ ਦੇਵਾਂਗੇ ਸਤਵੰਜਾ ਹਜ਼ਾਰ ਦੀ, ਬੱਚੀ ਤਿਆਰ ਹੋਈ ਵਿਕੂ ਸੱਤਰ ਹਜ਼ਾਰ ਦੀ, ਅੱਜ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਬਾਈ, ਸਤਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ, ਮੁੱਲ ਜਮਾ ਜਾਇਜ਼ ਆ। ਕੱਲੀ ਕੱਚੀ ਹੋਈ ਆਹੀ ਬਸ ਅੱਠ ਦਸ ਦਿਨਾਂ ਦੀ, ਤੇ ਲੇਵਾ ਲੂਵਾ ਇਹਨੇ ਮੈਂ ਕਹਿੰਦਾ ਪੂਰਾ ਐ ਬਣਾ ਕੇ ਫੇਰ ਸੂਣਾ, ਜਿਹੜੇ ਹਿਸਾਬ ਨਾਲ ਤਿਆਰੀ ਹੈ ਵੈੜ ਦੀ ਦੇਖੋ ਲੈ।
ਬਾਹਲੀਆਂ ਢਿੱਲਾਂ ਢੁੱਲਾਂ ਜੀ ਹਲੇ ਤਾਂ ਫੜਨਾ ਜੀ ਜਾਨੀ।
ਹੂੰ, ਸਾਰੀਆਂ ਬਲ ਢਿੱਲਾਂ, ਬਾਕੀ ਬਰੀਕੀ ਜਾਣ, ਬਾਕੀ ਬੈੜ ਅੰਗਾ ਯਾਰ, ਦੋ ਦੰਦ ਆ ਹਨਾ ਬਾਈ, ਹਜੇ ਬੱਚੀਆਂ ਚ ਹੀ ਆ।
ਹਾਂਜੀ ਹਾਂਜੀ, ਪੂਰੀ ਬਰੀਕੀ ਹੈ ਜੀ। ਹਾਂਜੀ, ਠ- ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ, ਉਹ ਨਹੀਂ ਕੋਈ ਮਤਲਬ ਸੁਭਾਅ ਦੀ ਬੜੀ ਠੰਡੀ ਹੈ ਬੱਚੀ।
ਹੂੰ, ਸਹੀ ਬਾਈ, ਲੈ ਜਿਵੇਂ ਮਰਜ਼ੀ ਹੱਥ ਫੇਰੀ।
ਬਾਕੀ ਥਾਣਾ ਪੂਰਾ ਰੋਗ ਰੋਗ ਦਾ ਥਣ ਲੱਗੇ ਜੀ ਬੱਚੀ ਨੂੰ, ਪਹਿਲਣ ਵਾਲਾ ਨਹੀਂ ਮੈਂ ਚੋਚੇ ਜਿਹਾ ਥਾਣਾ।
ਸਹੀ ਗੱਲ ਆ। ਹੂੰ, ਅੱਗੇ ਪੰਜ ਨੰਬਰ, ਕਿਹੜਾ ਸੂਆ ਜੀ?
ਹਾਂਜੀ, ਇਹਦੇ ਦੂਜਾ ਸੂਆ ਸੁਣੋ ਬਾਈ।
ਓਕੇ, ਕਿੰਨੇ ਦਿਨ ਲਊ?
ਇਹ ਬਾਈ ਜੀ ਪੰਜ ਛੇ ਦਿਨ ਲਊਗੀ, ਪੰਜ ਛੇ ਪੰਜ ਛੇ ਇੱਥੇ ਜੀ।
ਪੰਜ ਤੋਂ ਛੇ ਦਿਨ। ਓਕੇ, ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦਾ?
ਪਹਿਲੇ ਸੂਏ ਦਾ ਮਾਲਕ ਨੇ ਅਠਾਰਾਂ ਲੀਟਰ ਦੱਸਿਆ ਜੀ।
ਠੀਕ ਆ।
ਹਾਂਜੀ ਹਾਂਜੀ
ਹੂੰ, ਲੇਵਾ ਬਹੁਤ ਸੋਹਣਾ ਹਨਾ, ਡਿਜ਼ਾਈਨ ਦੇਖੋ ਤੇ ਥਣ ਦੇਖੋ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ। ਚਵਾਈ ਚੂਈ ਬਹੁਤ ਚੰਗੀ ਨਿਕਲੂ ਹਨਾ ਬਈ, ਜਿਹੜੇ ਹਿਸਾਬ ਨਾਲ ਥਣ ਲੱਗਿਆ ਹੈਗਾ।
ਹਾਂਜੀ ਹਾਂਜੀ, ਚੋਈ ਚੋਈ ਬਹੁਤ ਚੰਗੀ।
ਖੋਲ ਦੇ ਬਈ, ਤੋੜ ਦੇ। ਕੱਦ ਬਰੀਡ ਪ੍ਰਿੰਟ ਪੂਰਾ ਚੰਗਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ, ਬਹੁਤ ਸੋਹਣਾ ਲੇਵਾ ਬਣਾ ਕੇ ਫੇਰ ਸੋਹਣਾ ਗਾ। ਬਾਕੀ ਪਲੀ ਵੀ ਬਹੁਤ ਆ ਹਨਾ, ਕੋਈ ਲੱਸੀ ਲਾਮੀ ਨਹੀਂ, ਪਲੀ ਵੀ ਬਹੁਤ ਆ, ਫੇਸ ਫੂਸ ਬੜਾ ਚੰਗਾ ਕਰਮਾਂ ਦਾ।
ਹਾਂਜੀ, ਪਲੀ ਪੁਲੀ ਬਹੁਤ ਹੀ ਵੱਡੀ ਆ ਬੈੜ ਪੂਰੀ।
ਤੋਰਾ ਦੇਖੋ ਲੈ, ਬਰੀਡ ਇੱਕ ਨੰਬਰ ਆ, ਕਿਆ ਬਾਤ।
ਫੜ ਦੇ ਪੁੱਤ, ਹਾਂਜੀ ਤੋਰਾਂ ਬਾਈ।
ਕੱਲੀ ਕੱਚੀ ਕੱਚੀ ਹੋਈ ਆ ਬਸ। ਤੇ ਕੀ ਮੁੱਲ ਆ ਬਈ ਫਿਰ ਜਾਇਜ਼ ਜਾਇਜ਼?
ਬਾਈ ਜੀ ਦੇ ਦਾਂ ਚੌਂਹਠ ਹਜ਼ਾਰ ਦੀ।
ਚੌਂਹਠ ਹਜ਼ਾਰ ਦੀ ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਜਾਨੀ ਛੋਟ ਛੱਪੇ ਵਾਲਾ ਹੋ ਜੂਗਾ ਜੀ।
ਠੀਕ ਆ ਬਈ, ਚੌਂਹਠ ਹਜ਼ਾਰ ਰੁਪਿਆ ਮੁੱਲ।
ਬੈੜ ਇਹ ਵੀ ਪਝੱਤਰ ਹਜ਼ਾਰ ਦੀ ਜੀ।
ਹੂੰ, ਚੌਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਈ। ਹੈ ਬਾਈ, ਬਰੀਡ ਚੈੱਕ ਕਰੋ, ਕੱਚੀ ਆ, ਕੱਚੀਆਂ ਦੇ ਹਿਸਾਬ ਨਾਲ ਬਾਈ ਨੇ ਮੁੱਲ ਜਮਾ ਜਾਇਜ਼ ਰੱਖੇ ਆ, ਠੀਕ ਹੈ ਕਿ ਨਹੀਂ? ਖਿੱਚ ਕੇ ਜੇ ਮੁੱਲ ਰੱਖੇ ਆ, ਲੈਣ ਦੇਣ ਵਾਲੇ ਰੇਟ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ, ਰੇਟ ਜਮਾ ਜਾਇਜ਼।
ਹੂੰ ਅੱਗੇ ਬਈ ਲਾਸਟ।
ਬਾਕੀ ਸੁਭਾਅ ਸੁਭੂਅ ਦੀ ਪੂਰੀ ਠੰਡੀ ਹੈ ਜੀ, ਉਹ ਨਹੀਂ ਗੱਲ ਕੋਈ, ਐਂ ਜਿਵੇਂ ਮਰਜ਼ੀ ਬੈਠੇ ਰਹੋ।
ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਲਓ ਜੀ, ਬਾਕੀ ਢਿੱਲਾਂ ਢੁੱਲਾਂ ਵਾਲੇ ਬਹੁਤ ਪਾਉਂਦਾ ਜੀ।
ਤੇ ਥਣ ਦੇਖਿਓ ਬਈ ਲੱਗਿਆ ਲੈ, ਕਮਾਲ ਦਾ ਥਣ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਹੇ ਹੱਥੀ ਚੋਲੇ ਚਾਹੇ ਮਸ਼ੀਨ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕਿਹੜਾ ਸੂਆ ਬਾਈ ਬੈਠ?
ਇਹਨੇ ਪਲੂਣ ਸੂਣਾ ਬਾਈ ਜੀ, ਪਹਿਲਾ ਸੂਆ, ਯਾਨੀ ਉਮਰ ਦੀ ਚੜ੍ਹ ਕੇ ਸੂੰਦੀ ਹੈ ਇਹ।
ਭਲੂਣ। ਓਕੇ, ਠੀਕ ਆ ਬਾਈ। ਦਿਨ ਕਿੰਨੇ ਲੈ?
ਬਾਈ ਜੀ ਇਹ ਮੰਨ ਕੇ ਚਲੋ ਵੀ ਤਿਆਰੀਆਂ 'ਚ ਹੀ ਹੈ, ਵੀ ਦੋ ਤਿੰਨ ਦਿਨ ਲਊਗੀ ਮੇਰੇ ਹਿਸਾਬ ਨਾਲ।
ਠੀਕ ਆ ਬਾਈ।
ਹਾਂਜੀ,
ਹੂੰ ਤਿਆਰੀਆਂ ਚ ਆ ਬਾਈ, ਤਿਆਰੀ ਦੇਖੋ ਬੈੜ ਦੀ, ਲੇਵਾ ਦੇਖੋ ਲੈ, ਲੇਵਾ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਤੇ ਕੱਲਾ ਕੱਲਾ ਥਣ ਤੇ ਚਾਰੇ ਥਣ ਲੈ ਨਿੱਕੜਵੇਂ ਪੂਰੇ ਗੈਪ ਤੇ।
ਤਿਆਰੀ ਬਾਹਲੀ ਹੈ ਜੀ ਬੈੜ ਦੀ,
ਕਿਆ ਬਾਤ ਆ ਨਾ ਵੀ।
ਲੇਵਾ ਤਾਂ ਬਹੁਤ ਆਈ ਬੈੜ ਨੂੰ, ਬਾਕੀ ਠੰਡੀ ਬਹੁਤ ਆਈ ਬੱਚੀ,
ਹੂੰ ਚਮਕ ਬਰੀਡ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਚੱਕਰ ਨਹੀਂ। ਹਾਂ, ਪਰ ਜਗ੍ਹਾ ਥੋੜੀ ਡਰਦੀ ਆ ਹਲੇ ਕੈਮਰੇ ਤੋਂ, ਬਹੁਤ ਠੰਡੀ ਹੈ ਜੀ ਬੱਚੀ।
ਕਿਆ ਬਾਤ ਆ, ਠੰਡੀ ਸੀਲ ਦਾ ਫੁੱਲ ਆ। ਹੂੰ ਕੋਈ ਚੱਕਰ ਖੋਲ ਦੇ ਬਾਈ, ਤੋੜ ਦੇ। ਚਮਕ ਫੁੱਲ ਆ, ਬਰੀਡ ਫੁੱਲ ਆ, ਕੱਦ ਚੰਗਾ, ਫੇਸ ਬਿਊਟੀ, ਥਣ ਇੱਕ ਨੰਬਰ।
ਫੜ ਜਾ ਪੁੱਤ,
ਕੱਲੀ ਕੱਚੀ ਕੱਚੀ ਆ ਜਿਹੜੇ ਦਿਨ ਲੈਂਦੀ ਆ, ਇਹ ਉਦੋਂ ਨੂੰ ਆਰਡਰ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਫੜ ਜਾ ਪੁੱਤ।
ਬਰੀਡ ਬਹੁਤ ਆ ਨਾ ਬਾਈ ਬੈੜ ਤੇ। ਹੂੰ ਤੋਰਾ ਦੇ, ਕਿਆ ਬਾਤ ਆ ਬਾਈ।
ਪੂਰੀ ਬਰੀਡ ਆ ਜੀ, ਬਾਕੀ ਪਲੀ ਪੁਲੀ ਬਹੁਤ ਆ ਜੀ ਬੈੜ, ਸੰਭੀ ਵੀ ਪੂਰੀ ਹੈ ਜੀ ਬੈੜ।
ਤੇ ਕੀ ਮੁੱਲ ਆ ਬਾਈ ਜਾਇਜ਼ ਜਰਾ?
ਬਈ ਜੀ ਇਹ ਵੀ ਚੌਂਹਠ ਹਜ਼ਾਰ ਦੀ ਦੇ ਦਾਂਗੇ ਅੱਜ ਬੈੜ ਤਾਂ ਇਹ ਵੀ ਪਝੱਤਰ ਹਜ਼ਾਰ ਦੀ ਜਿੱਦੇ ਸੂਪੀ।
ਚੌਂਹਠ ਹਜ਼ਾਰ ਦੀ ਮਾਨਤਾਨ ਹੋ ਜੂ। ਠੀਕ ਆ ਬਾਈ, ਚੌਂਹਠ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮਾੜਾ ਮੋਟਾ ਹੋ ਜਾਊਗਾ।
ਹਾਂਜੀ ਪੂਰੀ।
ਬੈੜ ਚੰਗੀ ਆ, ਬਸ ਇੱਕ ਦੋ ਦਿਨ ਹੀ ਲੈਂਦੀ ਆ। ਤਿਆਰੀਆਂ ਜਾਂ ਤਿਆਰੀ ਬਹੁਤ ਚੰਗੀ ਆ ਬੈੜ ਦੀ, ਬਹੁਤ ਸੋਹਣਾ ਆਰਡਰ ਤਿਆਰ ਕਰਿਆ, ਥਣ ਵੀ ਚੰਗਾ ਲੱਗਿਆ।
ਹਾਂ ਪੁੱਤ।
ਨਗ ਸੀ ਭਰਾ ਕੋਲੇ ਛੇ ਬਾਈ, ਛੇ ਦੇ ਛੇ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।